ਲੈ ਵੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਾਂ ਤੁਹਾਨੂੰ ਦਿਖਾ ਰਹੇ ਹਾਂ ਅੱਜ ਮਸਤਨਾਥ ਦਾ ਅਸਤਰਬੋਰ ਮੱਟ ਤੇ ਬਾਬਾ ਮਸਤਨਾਥ ਦਾ ਇਹ ਧੂਣਾ ਚੇਤਨ ਹੋ ਰਿਹਾ ਦੇਖੋ। ਤੇ ਹੁਣ ਆਪਾਂ ਤੁਹਾਨੂੰ ਬਾਬੇ ਮਸਤਨਾਥ ਦੇ ਦੋ ਇਹ ਚੇਲੇ ਨੇ, ਉਹ ਦਿਖਾਵਾਂਗੇ। ਆਜੋ ਕਿਰਨ। ਤੇ ਬਾਬੇ ਮਸਤਨਾਥ ਦੇ ਦੋ ਚੇਲੇ ਨੇ, ਆ ਦੇਖੋ ਜੀ ਨਾਗੇ ਸਾਧੂ। ਤੇ ਬਹੁਤ ਵੱਡਾ ਮੱਟ ਹੈ ਇਹ, ਤੇ ਇਹਦੀ ਬਹੁਤ ਮੰਨਤ ਹੈ, ਦੂਰ ਦੂਰ ਤੱਕਰੋਂ ਲੋਕ ਆਉਂਦੇ ਨੇ ਮੱਥਾ ਟੇਕਣ। ਤੇ ਆ ਦੇਖੋ, ਸਾਰਾ ਹੁਣ ਦੁਬਾਰੇ ਡੇਰਾ ਨਵਾਂ ਬਣਿਆ, ਇਹ ਸਾਰਾ ਹੀ ਪੱਥਰ ਦਾ ਬਣਾਇਆ। ਤੇ ਇਹਦੇ ਵਿੱਚ ਨਾ ਇੱਕ ਹੋਰ ਚੀਜ਼ ਆ, ਕਢਾਈ ਬਹੁਤ ਵਧੀਆ ਕਰੀ ਹੋਈ ਹੈ। ਇਹ ਪੱਥਰ ਦੇ ਤੋਂ ਮੂਰਤਾਂ ਬਣਾਈਆਂ ਹੋਈਆਂ ਨੇ, ਤੁਹਾਨੂੰ ਅੱਜ ਦਿਖਾਵਾਂਗੇ। ਤੇ ਆਹ ਦੇਖੋ ਕਿੱਡਾ ਡੇਰਾ ਇਹ। ਇਹ ਅੱਜ ਤੁਹਾਨੂੰ ਦਿਖਾ ਰਹੇ ਆਪਾਂ ਪੱਥਰ ਦੀਆਂ ਮੂਰਤਾਂ ਦੇ ਕੰਮ ਚੱਲ ਰਿਹਾ ਹਜੇ। ਤੇ ਆਹ ਦੇਖੋ, ਜੋ ਇਹਦੇ ਪੱਥਰ ਦੇ ਪਿੱਲਰ ਨੇ, ਉਹਦੇ ਉੱਤੇ ਮੂਰਤਾਂ ਬਣਾਈਆਂ ਹੋਈਆਂ ਨੇ। ਜਿਵੇਂ ਆਹ ਦੇਖੋ, ਆਹ ਦੇਖੋ ਕਿੰਨਾ ਬਰੀਕੀ ਨਾਲ ਕੰਮ ਹੋਇਆ ਹੋਇਆ ਇਹ। ਤੇ ਆਹ ਦੇਖੋ ਉੱਪਰ ਉਹਦੀ ਪੂਰੀ ਵਧੀਆ ਗੱਲਬਾਤ ਬਣਾਈ ਹੋਈ ਹੈ। ਇਹ ਡੇਰੇ ਦਾ ਕੰਮ ਚੱਲ ਰਿਹਾ। ਤੇ ਆਹ ਦੇਖੋ, ਤੇ ਆ ਜਾਓ ਤੁਹਾਨੂੰ ਹੁਣ ਸ਼ਿਵਲਿੰਗ ਦਿਖਾਉਂਦੇ ਹਾਂ। ਤੇ ਬਹੁਤ ਵੱਡਾ ਮੱਟ ਹੈ ਇਹ। ਹੁਣ ਇਹਦੇ ਬਾਹਰਲੇ ਪਾਸੇ ਇੱਕ ਉੱਧਰ ਧੂਣੇ ਦੇ ਕੋਲੇ ਸ਼ਿਵ ਸ਼ਿਵਲਿੰਗ ਆ, ਅੱਜ ਤੁਹਾਨੂੰ ਉਹ ਦਿਖਾ ਰਹੇ ਹਾਂ। ਆਹ ਦੇਖੋ, ਇਹ ਭੋਲੇ ਬਾਬੇ ਦਾ ਸ਼ਿਵਲਿੰਗ ਆ ਗਿਆ। ਆਹ ਦੇਖੋ ਜੀ, ਕਰੋ ਦਰਸ਼ਨ ਭੋਲੇ ਬਾਬੇ ਦੇ।